ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਜੀ, ਇਹ ਜੇ ਆਪਾਂ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਹਾਂ, ਆਪਾਂ ਆਪਣੇ ਘਰ ਦੇ ਮੁੱਖ ਗੇਟ ਕੋਲੇ ਇਹ ਪੰਜ ਸੱਤ ਚੀਜ਼ਾਂ ਆਪਾਂ ਰੱਖਦੇ ਹਾਂ ਨਾ, ਤੇ ਸਮਝ ਲਓ ਆਪਾਂ ਰਾਜੇ ਤੋਂ ਕੰਗਾਲ ਬਣਾ ਦਿੰਦੀਆਂ ਇਹ ਚੀਜ਼ਾਂ। ਇਹਨਾਂ ਨੂੰ ਕਦੇ ਵੀ ਮੁੱਖ ਗੇਟ ਅੱਗੇ ਨਹੀਂ ਰੱਖਣਾ ਚਾਹੀਦਾ ਜੀ। ਇਹਦੇ ਵਿੱਚ ਆਪਾਂ ਪੰਜ ਸੱਤ ਚੀਜ਼ਾਂ ਦੱਸਾਂਗੇ, ਜ਼ਿਆਦਾ ਦੱਸਦੇ ਹਾਂ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਜੇ ਤੁਸੀਂ ਵੀਡੀਓ ਜ਼ਰੂਰ ਧਿਆਨ ਨਾਲ ਦੇਖਣੀ ਤੇ ਸ਼ੇਅਰ ਜ਼ਰੂਰ ਕਰਨੀ ਹੈ ਵੀਡੀਓ ਤੁਸੀਂ। ਤੇ ਚਲੋ ਜੀ, ਪਹਿਲੀ ਚੀਜ਼ ਹੁੰਦੀ ਹੈ ਕੰਡੇਦਾਰ ਪੌਦੇ। ਕਦੇ ਵੀ ਕੰਡੇਦਾਰ ਪੌਦੇ ਆਪਾਂ ਨੂੰ ਮੁੱਖ ਗੇਟ ਦੇ ਕੋਲੇ ਨਹੀਂ ਰੱਖਣੇ ਚਾਹੀਦੇ। ਜਿਵੇਂ ਗੁਲਾਬ ਦਾ ਹੋਇਆ, ਕੰਕਰੀਟ ਦਾ ਪੌਦਾ ਹੋਇਆ, ਇਹ ਕਦੇ ਨਹੀਂ ਰੱਖਣੇ ਚਾਹੀਦੇ। ਇਹਦੇ ਨਾਲ ਕੀ ਹੁੰਦਾ, ਜਦੋਂ ਕੋਈ ਆਉਂਦਾ ਜਾਂਦਾ ਉਹਦਾ ਕੱਪੜਾ ਉਹਦੇ ਵਿੱਚ ਫਸ ਜਾਂਦਾ, ਫਿਰ ਉਹਨੂੰ ਉਹ ਕੁਛ ਬੁਰਾ ਬੋਲਦਾ ਜਾਂ ਕੋਈ ਮਨ 'ਚ ਹੀ ਬੁਰਾ ਸੋਚਦਾ, ਉਹਦਾ ਪ੍ਰਭਾਵ ਤੁਹਾਡੇ ਉੱਤੇ ਬਹੁਤ ਜ਼ਿਆਦਾ ਪੈਂਦਾ। ਨੈਗੇਟਿਵ ਸੋਚ ਤੁਹਾਡੇ ਪ੍ਰਤੀ ਜੇ ਕੋਈ ਕਰਦਾ ਤਾਂ ਬਹੁਤ ਤੁਹਾਡੇ ਤੇ ਮਾੜਾ ਅਸਰ ਪਾਉਂਦੀ ਹੈ। ਇਹਦੇ ਲਈ ਜੀ ਕਦੇ ਵੀ ਇਹ ਪੌਦੇ ਤੁਸੀਂ ਗੇਟ ਅੱਗੇ ਨਾ ਰੱਖੋ। ਨੰਬਰ 2 ਤੇ ਹੁੰਦਾ ਜੀ ਝਾੜੂ। ਝਾੜੂ ਨੂੰ ਕਦੇ ਵੀ ਮੁੱਖ ਗੇਟ ਦੇ ਸਾਹਮਣੇ ਜਾਂ ਮੁੱਖ ਗੇਟ ਦੇ ਕੋਲੇ ਨਹੀਂ ਰੱਖਣਾ ਚਾਹੀਦਾ ਜੀ। ਇਹਦੇ ਨਾਲ ਵੀ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਨੰਬਰ 3 ਦੇ ਉੱਤੇ ਆਪਾਂ ਦੱਸਦੇ ਮਨੀ ਪਲਾਂਟ। ਮਨੀ ਪਲਾਂਟ ਨੂੰ ਕਦੇ ਵੀ ਤੁਸੀਂ ਘਰ ਦੇ ਮੁੱਖ ਗੇਟ ਕੋਲੇ ਨਹੀਂ ਰੱਖ ਸਕਦੇ, ਕਿਉਂਕਿ ਰੱਖਿਆ ਖੂਬਸੂਰਤ ਤਾਂ ਲੱਗਦਾ ਹੈ, ਹਰਿਆ ਭਰਿਆ ਬਹੁਤ ਸੋਹਣਾ ਲੱਗਦਾ, ਪਰ ਤੁਰੇ ਜਾਂਦੇ ਦੀ ਨਿਗਾਹ ਇਹਦੇ ਉੱਤੇ ਪੈਂਦੀ ਹੈ ਵੀ ਕਿੰਨਾ ਸੋਹਣਾ ਜਾਂ ਕਿਵੇਂ, ਜਾਂ ਕੋਈ ਤੁਰਿਆ ਤੁਰਿਆ ਜਾਂਦਾ ਇਹਨੂੰ ਤੋੜ ਲੈਂਦਾ, ਜਿਹੜਾ ਤੁਹਾਡੇ ਤੇ ਬੁਰਾ ਅਸਰ ਪੈਂਦਾ, ਤੁਹਾਡੇ ਘਰੋਂ ਲਕਸ਼ਮੀ ਰੁੱਸਦੀ ਹੈ ਜੀ। ਤੇ ਨੰਬਰ 4 ਆ ਗਿਆ, 4 ਦੇ ਉੱਤੇ ਟੁੱਟੀਆਂ ਚੱਪਲਾਂ, ਜੋੜੇ ਚੱਪਲਾਂ। ਕਦੇ ਵੀ ਘਰ ਦੀਆਂ ਟੁੱਟੀਆਂ ਜੋੜੇ ਚੱਪਲਾਂ ਆਪਾਂ ਨੂੰ ਮੇਨ ਗੇਟ ਕੋਲੇ ਨਹੀਂ ਰੱਖਣੀਆਂ ਚਾਹੀਦੀਆਂ, ਇਹਦਾ ਵੀ ਬਹੁਤ ਬੁਰਾ ਅਸਰ ਪੈਂਦਾ। ਕਦੇ ਵੀ ਕਬਾੜ ਇਕੱਠਾ ਕਰਕੇ ਆਪਾਂ ਨੂੰ ਮੇਨ ਗੇਟ ਕੋਲੇ ਨਹੀਂ ਰੱਖਣਾ ਚਾਹੀਦਾ ਜੀ। ਡਸਟਬੀਨ, ਦਰਵਾਜ਼ੇ ਦੇ ਕੋਲੇ ਕਦੇ ਵੀ ਡਸਟਬੀਨ ਨਾ ਰੱਖੋ, ਕਿਉਂਕਿ ਉਹ 'ਚੋਂ ਗੰਦੀ ਸਮੈਲ ਆਉਣ ਲੱਗ ਜਾਂਦੀ ਹੈ, ਉਹਦੇ ਨਾਲ ਨੈਗੇਟਿਵ ਐਨਰਜੀ ਪੈਦਾ ਹੁੰਦੀ ਹੈ, ਗੰਦੀਆਂ ਰੂਹਾਂ ਉਹਦੇ ਵੱਲ ਖਿੱਚੀਆਂ ਹੁੰਦੀਆਂ ਗਲੇ ਸੜੇ ਸਬਜ਼ੀ ਦਲਾਂ ਨਾਲ। ਇਹਦੇ ਲਈ ਕਦੇ ਵੀ ਡਸਟਬੀਨ ਨੂੰ ਮੁੱਖ ਦਰਵਾਜ਼ੇ ਦੇ ਕੋਲੇ ਨਹੀਂ ਰੱਖਣਾ ਚਾਹੀਦਾ ਜੀ। ਤੇ ਇੰਨਾ ਕੁ ਖਾਲੀ ਭਾਂਡੇ, ਕਦੇ ਵੀ ਘਰ ਦੇ ਖਾਲੀ ਭਾਂਡੇ ਮੁੱਖ ਗੇਟ ਅੱਗੇ ਕੋਲੇ ਨਾ ਰੱਖੋ ਜੀ। ਕੋਈ ਤੌੜਾ ਹੈ, ਕੋਈ ਕੁੱਜਾ, ਕੋਈ ਕੁੰਡਾ, ਕੁਛ ਵੀ ਕੋਈ ਵੀ ਭਾਂਡਾ ਹੈ, ਉਹਨੂੰ ਮੁੱਖ ਗੇਟ ਕੋਲੇ ਖਾਲੀ ਨਾ ਰੱਖੋ, ਇਹ ਵੀ ਮਾੜਾ ਹੁੰਦਾ ਜੀ। ਤੇ ਇੱਕ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਆਪਾਂ ਵੀ ਘਰ ਦਾ ਜਦੋਂ ਮੁੱਖ ਗੇਟ ਹੈ, ਉਹਦੇ ਉੱਤੇ ਹਮੇਸ਼ਾ ਆਪਾਂ ਨੂੰ ਚਾਨਣ ਰੱਖਣਾ ਚਾਹੀਦਾ, ਕਦੇ ਵੀ ਉੱਥੇ ਹਨੇਰਾ ਨਹੀਂ ਕਰਨਾ ਚਾਹੀਦਾ। ਲਾਈਟ ਦੀ ਵਿਵਸਥਾ ਜ਼ਰੂਰ ਹੋਵੇ ਉੱਥੇ ਤੇ ਥੋੜ੍ਹਾ ਬਹੁਤਾ ਹਲਕੀ ਬਹੁਤੀ ਰੋਸ਼ਨੀ ਜ਼ਰੂਰ ਪਵੇ, ਚਾਨਣ ਜ਼ਰੂਰ ਪਵੇ ਤੁਹਾਡੇ ਮੇਨ ਗੇਟ ਦੇ ਉੱਤੇ। ਤੇ ਇਹ ਸ਼ੁਭ, ਬਹੁਤ ਸ਼ੁਭ ਹੁੰਦਾ ਤੁਹਾਡੇ ਲਈ, ਨਵੇਂ ਨਵੇਂ ਰਸਤੇ ਖੋਲ੍ਹਦਾ, ਜੋ ਵੀ ਤੁਸੀਂ ਕੰਮ ਕਰਦੇ ਹੋ ਉਹਦੇ ਵਿੱਚ ਤਰੱਕੀ ਕਰਦੇ ਹੋਗੇ। ਤੇ ਇੱਕ ਤੁਹਾਨੂੰ ਘਰ ਦੇ ਮੁੱਖ ਗੇਟ ਦੇ ਅੱਗੇ ਖੰਭਾ, ਕੋਈ ਟੋਆ ਨਹੀਂ ਹੋਣਾ ਚਾਹੀਦਾ। ਜੇ ਤੁਹਾਡੇ ਘਰ ਦੇ ਮੁੱਖ ਗੇਟ ਦੇ ਅੱਗੇ ਕੋਈ ਕਈ ਵਾਰ ਖੰਭਾ ਹੁੰਦਾ ਵੀ ਹੈ, ਹੁਣ ਆਪਾਂ ਵੀ ਨਹੀਂ ਵੀ ਕਹਿ ਸਕਦੇ ਜਾਂ ਕਿਵੇਂ ਹੁਣ ਉਹਨੂੰ ਪੱਟੀਏ, ਤਾਂ ਤੁਸੀਂ ਉਹ ਖੰਭੇ ਦੇ ਉੱਤੇ ਇੱਕ ਸ਼ੀਸ਼ਾ ਲਾ ਦਿਓ। ਉਹ ਸ਼ੀਸ਼ੇ ਨਾਲ ਕੀ ਹੋਊਗਾ, ਜੇ ਤੁਸੀਂ ਤੁਰੇ ਜਾਂਦੇ ਆ, ਉਹਨੂੰ ਘਰ ਤੋਂ ਨਿਕਲਦੇ ਨੂੰ ਦੇਖੋਗੇ ਤੇ ਤੁਹਾਡੀ ਨਕਾਰਾਤਮਕ ਸੋਚ ਖਤਮ ਹੋਊਗੀ, ਸਕਾਰਾਤਮਕ ਸੋਚ ਦਾ ਵਾਧਾ ਹੋਊ ਤੁਹਾਡੇ ਘਰ ਵਿੱਚ। ਸ਼ੀਸ਼ਾ ਲਾਉਣਾ ਉਸ ਤੇ ਚੰਗਾ ਹੋਊਗਾ, ਸਾਰਾ ਵਾਸਤੂ ਦੋਸ਼ ਖਤਮ ਹੋ ਜਾਂਦਾ ਹੈਗਾ ਜੀ ਇਹਦੇ ਨਾਲ। ਮੂਰਤੀ ਘਰ ਦੇ ਮੁੱਖ ਗੇਟ ਅੱਗੇ ਕਦੇ ਵੀ ਕੋਈ ਮੂਰਤੀ ਨਹੀਂ ਰੱਖਣੀ ਚਾਹੀਦੀ ਜੀ। ਲక్ష్ਮੀ ਦੇ ਵਾਸ ਆਪਾਂ ਜਦੋਂ ਵੀ ਕੋਈ ਕਿਸੇ ਵੀ ਆਪਾਂ ਦੇਵੀ ਦੇਵਤੇ ਦੀ ਮੂਰਤੀ ਲੈ ਕੇ ਆਵੇਂ ਤਾਂ ਉਹਨੂੰ ਸਿਰਫ ਪੂਜਾ ਸਥਾਨ ਤੇ ਰੱਖੀਏ, ਘਰ ਦੇ ਮੇਨ ਗੇਟ ਉੱਤੇ ਨਹੀਂ ਰੱਖਣੀ ਚਾਹੀਦੀ। ਇਹਦੇ ਨਾਲ ਵੀ ਤੁਹਾਡੇ ਉੱਤੇ ਬਹੁਤ ਬੁਰਾ ਅਸਰ ਪੈਂਦਾ, ਤੁਹਾਡੇ ਸਰੀਰਕ ਸਮੱਸਿਆਵਾਂ ਪੈਦਾ ਹੋ ਜਾਂਦੀਆਂ। ਮੂਰਤੀ ਨਹੀਂ ਰੱਖੋ। ਘਰ ਦੇ ਗੇਟ ਦੇ ਵਿੱਚੋਂ ਆਵਾਜ਼ ਨਹੀਂ ਆਉਣੀ ਚਾਹੀਦੀ। ਜਦੋਂ ਆਪਾਂ ਘਰ ਗੇਟ ਲਾਉਂਦੇ ਹਾਂ ਨਾ ਜੀ, ਕਈ ਵਾਰ ਚੂੰ ਚੂੰ ਦੀ ਇਸ ਤਰ੍ਹਾਂ ਆਵਾਜ਼ ਆ ਜਾਂਦੀ, ਉਹ ਆਵਾਜ਼ ਨਹੀਂ ਆਉਣੀ ਚਾਹੀਦੀ। ਤੁਸੀਂ ਉਹਦੇ ਉੱਤੇ ਤੇਲ ਵਗੈਰਾ ਲਾ ਸਕਦੇ ਹੋ। ਇਹ ਕੰਮ ਤੁਸੀਂ ਜ਼ਰੂਰ ਕਰੋ। ਘਰ ਦੇ ਮੁੱਖ ਗੇਟ ਤੇ ਛਤਰੀ ਕਦੇ ਟੁੱਟੀ ਛਤਰੀ ਕਦੇ ਵੀ ਘਰ ਦੇ ਮੁੱਖ ਗੇਟ ਅੱਗੇ, ਘਰ ਦੇ ਮੁੱਖ ਗੇਟ ਤੇ ਟੁੱਟੀ ਛਤਰੀ ਕਦੇ ਵੀ ਨਹੀਂ ਰੱਖਣੀ ਚਾਹੀਦੀ। ਇਹ ਵੀ ਬਹੁਤ ਘਰ ਦੇ ਮੁੱਖ ਗੇਟ ਤੇ ਜੀ ਭਾਰੀ ਗੂੜਾ ਡਾਰਕ ਕਲਰ ਆਪਾਂ ਨੂੰ ਕਦੇ ਨਹੀਂ ਕਰਾਉਣਾ ਚਾਹੀਦਾ, ਹਮੇਸ਼ਾ ਹਲਕਾ ਲਾਈਟ ਕਲਰ ਹੀ ਵਰਤਣਾ ਚਾਹੀਦਾ ਹੈਗਾ। ਤੇ ਇੱਕ ਘਰ ਦੇ ਮੇਨ ਗੇਟ ਦੇ ਉੱਤੇ ਪੂਰੀ ਸਾਫ਼ ਸਫਾਈ ਦਾ ਪ੍ਰਬੰਧ ਹੋਵੇ, ਪੂਰੀ ਹਰ ਰੋਜ਼ ਤੁਸੀਂ ਉਹਦੀ ਸਫਾਈ ਕਰੋ। ਗੰਦਾ ਮੈਟ, ਡੋਰ ਮੈਟ ਕਹਿ ਦਿੰਦੇ ਆਪਾਂ ਨੂੰ, ਭੁੱਲ ਕੇ ਵੀ ਘਰ ਦੇ ਮੁੱਖ ਗੇਟ ਅੱਗੇ ਨਾ ਰੱਖੋ ਜੀ। ਉਹ ਵੀ ਤੁਹਾਡੇ ਲਈ ਬਹੁਤ ਸ਼ੁਭ ਹੈ। ਜੇ ਤੁਸੀਂ ਰੱਖਿਆ ਹੋਇਆ ਤਾਂ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਸਾਫ਼ ਜ਼ਰੂਰ ਕਰੋ। ਤੇ ਇੱਕ ਘਰ ਦੇ ਜਦੋਂ ਆਪਾਂ ਦੱਸਦੇ ਹਾਂ ਵੀ ਜਿਹੜਾ ਘਰ ਦਾ ਮੁੱਖ, ਆਪਾਂ ਗੇਟ ਬਾਰੇ ਗੱਲਾਂ ਕਰ ਰਹੇ ਹਾਂ, ਜਿਹੜਾ ਘਰ ਦਾ ਮੁੱਖ ਗੇਟ ਹੁੰਦਾ ਹੈਗਾ ਜੀ, ਜਿਹਨੂੰ ਆਪਾਂ ਦਰਵਾਜ਼ਾ ਕਹਿ ਦਿੰਦੇ ਹਾਂ, ਉਹ ਆਮ ਘਰ ਦੇ ਦਰਵਾਜ਼ਿਆਂ ਨਾਲੋਂ ਵੱਡਾ ਹੋਣਾ ਚਾਹੀਦਾ, ਦੁੱਗਣੇ ਆਕਾਰ ਦੇ ਵਿੱਚ ਹੋਣਾ ਚਾਹੀਦਾ। ਫੇਰ ਹੀ ਤੁਹਾਡੇ ਤਰੱਕੀ ਕਰਦੇ ਆ, ਫੇਰ ਹੀ ਤੁਹਾਡੇ ਘਰ ਵਿੱਚ ਚੰਗੀਆਂ ਚੀਜ਼ਾਂ ਰੂਹਾਂ ਦਾ ਵਾਸ ਹੁੰਦਾ, ਤੁਸੀਂ ਤੰਦਰੁਸਤੀ ਵੱਲ ਜਾਂਦੇ ਆ, ਤੁਸੀਂ ਤਰੱਕੀ ਵੱਲ ਜਾਂਦੇ ਆ। ਉਹ ਗੇਟ ਹਮੇਸ਼ਾ ਵੱਡਾ ਹੋਣਾ ਚਾਹੀਦਾ। ਘਰ ਦੇ ਗੇਟ ਦੇ ਉੱਤੇ ਸ਼ੀਸ਼ਾ ਨਹੀਂ ਲਾਉਣਾ ਚਾਹੀਦਾ ਜੀ। ਕਈ ਵਾਰ ਕੀ ਕਰਦੇ ਆਪਾਂ ਸ਼ੀਸ਼ਾ ਲਾ ਲੈਂਦੇ ਹਾਂ, ਸ਼ੀਸ਼ਾ ਨਹੀਂ ਲਾਉਣਾ ਚਾਹੀਦਾ। ਜੇ ਤੁਸੀਂ ਘਰ ਦੇ ਗੇਟ ਦੇ ਉੱਤੇ ਤੁਸੀਂ ਅੱਖਰ ਲਿਖਵਾ ਵੀ ਰਹੇ ਹੋ, ਕੋਈ ਪਲੇਟ ਲਾ ਵੀ ਰਹੇ ਹੋ, ਤਾਂ ਤੁਹਾਡੇ ਅੱਖਰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਹੋਣ ਜੀ, ਬਲੈਕ ਕੋਈ ਹੋਰ ਕਲਰ ਨਾ ਹੋਵੇ, ਸੁਨਹਿਰੀ ਅੱਖਰ, ਤੁਹਾਡੇ ਨਾਮ ਦੇ ਅੱਖਰ ਸੁਨਹਿਰੀ ਹੋਣ ਜੀ। ਜਿਵੇਂ ਉਹ ਅੱਖਰ ਚਮਕਣਗੇ, ਤੁਹਾਡਾ ਭਵਿੱਖ, ਤੁਹਾਡੀ ਕਿਸਮਤ ਵੀ ਸੁਨਹਿਰੀ ਅੱਖਰਾਂ ਤਰ੍ਹਾਂ ਚਮਕ ਉੱਠੂਗੀ। ਇਹਦੇ ਲਈ ਜੀ ਉਹਦੇ ਉੱਤੇ ਜਦੋਂ ਵੀ ਤੁਸੀਂ ਕੋਈ ਪਲੇਟ ਲਾਉਂਦੇ ਆਪਣੇ ਨਾਮ ਦੀ, ਆਪਣੇ ਗੋਤ ਦੀ, ਤਾਂ ਉਹਨੂੰ ਸੁਨਹਿਰੀ। ਜਿਹੜਾ ਆਪਾਂ ਘਰ ਦੇ ਮੇਨ ਗੇਟ ਅੱਗੇ ਖੰਭਾ ਹੁੰਦਾ ਹੈ, ਕੋਈ ਊਤਲੀ ਮੇਨ ਗੇਟ ਦੇ ਜਮਾਂ ਊਤਲੀ ਕੋਈ ਤਾਰ ਜਾਂਦੀ ਹੈ, ਉਹ ਬਹੁਤ ਗਲਤ ਹੁੰਦਾ ਜੀ, ਉਹ ਮਾੜੀ ਹੁੰਦੀ, ਉਹ ਨਹੀਂ ਜਾਣੀ ਚਾਹੀਦੀ। ਤੇ ਉਹਦੇ ਨਾਲ ਕੀ ਆਪਣੀ ਸਿਹਤ ਦੇ ਉੱਤੇ ਬਹੁਤ ਅਸਰ ਪੈਂਦਾ, ਬਿਮਾਰੀਆਂ ਨਾਲ ਘਿਰੇ ਰਹਿੰਦੇ ਹਾਂ, ਸਿਹਤ ਕਾਫੀ ਖਰਾਬ ਹੁੰਦੀ ਹੈ। ਇਹ ਚੀਜ਼ਾਂ ਦਾ ਆਪਾਂ ਖਿਆਲ ਰੱਖੀਏ ਜੀ। ਕਦੇ ਵੀ ਕਬਾੜ ਹੁੰਦਾ ਘਰ ਦਾ, ਉਹ ਗੇਟ ਕੋਲੇ ਨਾ ਰੱਖਿਆ ਕਰੋ। ਕਈ ਵਾਰ ਆਪਾਂ ਨੂੰ ਹੁੰਦਾ ਚਲ ਵੇਚਦੇ ਹਾਂ, ਗੇਟ ਕੋਲੇ 2-2 4-4 ਮਹੀਨੇ ਲੰਬਾ ਸਮਾਂ ਪਿਆ ਰਹਿੰਦਾ, ਉਹ ਵੀ ਤੁਹਾਡੇ ਤੇ ਨੈਗੇਟਿਵ ਐਨਰਜੀ ਨੂੰ ਪ੍ਰਭਾਵਿਤ ਕਰਦਾ। ਨੈਗੇਟਿਵ ਐਨਰਜੀ ਹੁੰਦੀ ਹੈ, ਉਹ ਤੁਹਾਡੇ ਘਰ 'ਚ ਵਾਸ ਕਰਦੀ ਹੈ। ਕਬਾੜ ਵਾਲੀ ਜਗ੍ਹਾ ਗੰਦੀ ਹੁੰਦੀ ਹੈ, ਉੱਥੇ ਸਭ ਤੋਂ ਜ਼ਿਆਦਾ ਨੈਗੇਟਿਵ ਐਨਰਜੀ ਹੁੰਦੀ ਹੈ। ਇਹਦੇ ਲਈ ਕਬਾੜ ਨੂੰ ਜਾਂ ਛੇਤੀ ਘਰੋਂ ਬਾਹਰ ਕੱਢੋ ਜਾਂ ਉਹਨੂੰ ਤੁਸੀਂ ਇੱਕ ਸਾਈਡ ਤੇ ਪਾਸੇ ਰੱਖ ਦਿਓ, ਪਰ ਗੇਟ ਅੱਗੇ ਕਦੇ ਵੀ ਨਾ ਰੱਖੋ ਜੀ। ਜਿੰਨੀ ਹੋ ਸਕਦਾ ਗੇਟ ਦੀ ਸਾਫ਼ ਸਫਾਈ ਕਰੋ, ਸਵੇਰੇ ਉੱਠ ਕੇ ਉੱਥੇ ਪਾਣੀ ਜ਼ਰੂਰ ਛਿੜਕੋ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦੋ ਵਾਰੀ ਦੱਸਿਆ, ਤੁਸੀਂ ਜਦੋਂ ਵੀ ਰਹਿਰਾਸ ਸਾਹਿਬ ਦਾ ਪਾਠ ਕਰਦੇ ਹੋ, ਸ਼ਾਮ ਸਮੇਂ ਪਾਠ ਪੂਜਾ ਜੋ ਵੀ ਕਰਦੇ ਹੋ, ਉਦੋਂ ਤੁਸੀਂ ਆਪਣੇ ਕੋਲ ਜਲ ਰੱਖਣਾ ਜੀ ਤੇ ਉਹ ਜਲ ਨੂੰ ਚੱਕਣਾ ਤੇ ਸਵੇਰੇ ਜਦੋਂ ਤੁਸੀਂ ਦਾਤਣ ਕੁਰਲਾ ਕਰ ਲੈਂਦੇ ਹਾਂ, ਉਸ ਤੋਂ ਬਾਅਦ ਉਹ ਜਲ ਨੂੰ ਗੇਟ ਦੇ ਅੱਗੇ ਜ਼ਰੂਰ ਛਿੜਕੋ ਜੀ। ਉਸ ਦੇ ਉੱਤੇ ਦੀ ਝਾੜੂ ਲਾ ਸਕਦੇ ਹਾਂ, ਕੋਈ ਡਰ ਨਹੀਂ ਗਾ, ਤੇ ਪਰ ਤੁਸੀਂ ਪਾਣੀ ਜ਼ਰੂਰ ਛਿੜਕਿਆ ਕਰੋ ਤਾਂ ਕਿ ਸੁੱਖ ਸਮਰਿੱਧੀ ਤੁਹਾਡੇ ਘਰ ਦੇ ਵਿੱਚ ਆਵੇ। ਜੋ ਇਨਸਾਨ ਤੁਹਾਡੇ ਘਰ ਦੇ ਵਿੱਚ ਆਉਂਦਾ, ਸੁੱਖ ਸਮਰਿੱਧੀ ਲੈ ਕੇ ਆਵੇ, ਕੋਈ ਵੀ ਮਾੜੀ ਸੋਚ ਵਾਲਾ ਇਨਸਾਨ ਤੁਹਾਡੇ ਘਰ ਦੇ ਵਿੱਚ ਨਾ ਆਵੇ। ਇਸ ਤਰ੍ਹਾਂ ਧੂਫ ਜੋਤ ਆਪਣੇ ਘਰ ਦੇ ਵਿੱਚ ਜ਼ਰੂਰ ਲਾਓ, ਸੁਬਾਹ ਸ਼ਾਮ ਲਾਓ ਤੇ ਸ਼ਾਮ ਨੂੰ ਤੁਸੀਂ ਦੀਵਾ ਗੇਟ 'ਚ ਦੀਵਾ ਜਗਾ ਕੇ ਵੀ ਰੱਖ ਸਕਦੇ ਹੋਗੇ। ਇਹਦੇ ਨਾਲ ਵੀ ਤੁਹਾਡੇ ਦੁੱਖ ਕਲੇਸ਼ ਕਲਾ ਕਲੇਸ਼ ਖਤਮ ਹੋ ਜੂ। ਵਿੱਚ ਦੋ ਲੌਂਗ ਪਾ ਕੇ ਤੇਲ ਦਾ ਦੀਵਾ ਚਾਹੇ ਘਿਓ ਦਾ ਦੀਵਾ ਵਿੱਚ ਦੋ ਲੌਂਗ ਜ਼ਰੂਰ ਸਿੱਟ ਕੇ ਲਾਓ ਤੇ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਆਊਗੀ ਜੀ। ਇਹ ਸੀ ਜੀ ਕੁਛ ਕੁ ਆਪਣੀਆਂ ਗੱਲਾਂ ਜੋ ਮੈਂ ਤੁਹਾਨੂੰ ਦੱਸੀਆਂ ਵੀ ਮੇਨ ਗੇਟ ਬਾਰੇ ਵੀ ਆਪਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਛੋਟੀਆਂ ਛੋਟੀਆਂ ਗਲਤੀਆਂ ਕਈ ਵਾਰ ਜਾਣੇ ਜਾਣੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋ ਰਿਹਾ ਤੇ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਉਥਲ ਪੁਥਲ ਮੱਚ ਜਾਂਦੀ ਹੈ। ਤੇ ਜੇ ਕੋਈ ਮੈਥੋਂ ਵੀਡੀਓ ਬਣਾਉਂਦੇ ਕੋਈ ਸ਼ਬਦ ਇੱਧਰ ਉੱਧਰ ਹੋ ਗਿਆ ਹੋਵੇ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਅੱਗੇ ਤੋਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣਾ, ਵੀਡੀਓ ਆਪਾਂ ਪਾਉਂਦੇ ਰਵਾਂਗੇ, ਤੁਸੀਂ ਉਹਨੂੰ ਢੇਰ ਸਾਰਾ ਪਿਆਰ ਦੇਣਾ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਥੋੜ੍ਹੀ ਜਿਹੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ